ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਰਾਮਚੰਦਰ ਕੀ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਅੱਜ ਭਗਵਾਨ ਰਾਮਚੰਦਰ ਜੀ ਖੁਦ ਅਯੋਧਿਆ 'ਚ ਪੰਜ ਸੌ ਸਾਲ ਬਾਅਦ ਆਪ ਸਥਾਪਿਤ ਹੋਏ ਆ ਤੇ ਇਸ
ਸਿਆਪਤੀ ਰਾਮਚੰਦਰ ਕੀ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪਹਿਲਾਂ ਤਾਂ ਜੀ ਅੱਜ ਸਾਰੇ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ, ਜਿੰਨੇ ਪੰਜਾਬੀ, ਜਿੰਨੇ ਆਪਣੇ ਹਿੰਦੂ ਭਾਈਚਾਰਾ, ਸਾਰਿਆਂ ਨੂੰ ਵਧਾਈਆਂ। ਅੱਜ ਸ਼੍ਰੀ ਰਾਮ ਜੀ ਦੀ ਉੱਥੇ ਮੂਰਤੀ ਸਥਾਪਨਾ ਹੋਈ ਹੈ ਅਯੋਧਿਆ ਵਿੱਚ। ਉਸ ਉਪਲਕਸ਼ ਦੇ ਵਿੱਚ ਲੁਧਿਆਣੇ ਵਿਖੇ ਫਿਰੋਜ਼ ਗਾਂਧੀ ਮਾਰਕੀਟ ਵੱਲੋਂ ਲੰਗਰ ਲਗਾਇਆ ਗਿਆ ਦੁੱਧ ਦਾ, ਠੀਕ ਹੈ, ਨਾਲ ਪੂੜੀ ਛੋਲਿਆਂ ਦਾ ਅਤੇ ਨਾਲ ਦੇਗ ਦਾ, ਠੀਕ ਹੈ ਜੀ। ਅੱਜ ਦੇ ਦਿਨ ਦੀਆਂ ਸਾਰੇ ਹਿੰਦੁਸਤਾਨ ਨੂੰ, ਜਿੰਨੇ ਭਾਰਤੀ ਬਾਹਰ ਵੱਸਦੇ ਨੇ, ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਜੈ ਸ਼੍ਰੀ ਰਾਮ। ਅੱਜ ਰਾਮ ਮੰਦਰ ਦੇ ਉਪਲਕਸ਼ ਵਿੱਚ ਪ੍ਰਾਣ ਪ੍ਰਤਿਸ਼ਠਾ ਮੰਦਰ ਦੀ ਹੋਈ ਹੈ ਅੱਜ। ਉਸ ਉਪਲਕਸ਼ ਵਿੱਚ ਫਿਰੋਜ਼ ਗਾਂਧੀ ਮਾਰਕੀਟ ਐਸੋਸੀਏਸ਼ਨ ਵੱਲੋਂ ਲੰਗਰ ਲਗਾਇਆ ਗਿਆ ਦੁੱਧ ਦਾ, ਪੂਰੀਆਂ ਛੋਲੇ ਦਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਨਮਸਕਾਰ ਜੀ, ਸਾਰੇ ਸਾਡੇ ਭਾਰਤ ਵੰਸ਼ੀਆਂ ਨੂੰ ਰਾਮ ਮੰਦਿਰ ਦੇ ਬਣਨ ਤੇ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਜੀ। ਅੱਜ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਸਾਡੇ ਸਾਰੇ ਪਤਵੰਤੇ ਸੱਜਣਾਂ ਨੇ, ਭਰਾਵਾਂ ਨੇ, ਸਾਰਿਆਂ ਨੇ ਯੋਗਦਾਨ ਕਰਕੇ ਜੀ ਇਸ ਉਤਸਵ ਦੇ ਉੱਤੇ ਦੁੱਧ ਨਾਲ ਬਿਸਕੁਟ ਲੰਗਰ ਲਗਾਇਆ ਗਿਆ ਜੀ, ਨਾਲ ਪੂੜੀਆਂ ਛੋਲੇ ਦਾ ਲੰਗਰ ਲਗਾਇਆ ਗਿਆ ਜੀ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਡੇ ਦੋਸਤਾਂ ਨੂੰ, ਸਾਡੇ ਮਿੱਤਰਾਂ ਨੂੰ, ਸਾਰਿਆਂ ਨੂੰ ਅੱਜ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਜਿਵੇਂ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਧਰਮ ਕੀ ਸਨਾਤਨ ਧਰਮ ਕੀ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ, ਜੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਮੈਂ ਆਪਣੇ ਸਾਰੇ ਦੋਸਤਾਂ ਦਾ, ਮਿੱਤਰਾਂ ਦਾ, ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਜਿੱਦਾਂ ਅੱਜ ਇਹਨਾਂ ਨੇ ਉਪਰਾਲਾ ਕੀਤਾ, ਅੱਗੇ ਚੱਲਦੇ ਰਹਿਣਗੇ ਜੀ। ਇਹਨਾਂ ਸਾਰਿਆਂ ਦੀ ਕਮਾਈਆਂ 'ਚ ਬਰਕਤਾਂ ਹੋਵੇ, ਪ੍ਰਭੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਤਰੱਕੀਆਂ ਦੇਵੇ ਜੀ ਤੇ ਰਾਮ ਮੰਦਿਰ ਦੀਆਂ ਚੜ੍ਹਦੀ ਕਲਾਵਾਂ ਲਈ ਹਮੇਸ਼ਾ ਅਰਦਾਸਾਂ ਹੁੰਦੀਆਂ ਰਹਿਣਗੀਆਂ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਧੰਨਵਾਦ ਜੀ।
ਮਲਿਕ ਸਾਹਿਬ, ਅੱਜ ਲੰਗਰ ਲਗਾਇਆ ਗਿਆ, ਕਿੰਨੀ ਕੁ ਖੁਸ਼ੀ ਆ ਮਨ ਦੇ ਵਿੱਚ?
ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਅੱਜ ਭਗਵਾਨ ਰਾਮਚੰਦਰ ਜੀ ਖੁਦ ਅਯੋਧਿਆ 'ਚ ਪੰਜ ਸੌ ਸਾਲ ਬਾਅਦ ਆਪ ਸਥਾਪਿਤ ਹੋਏ ਆ ਤੇ ਇਸ ਖੁਸ਼ੀ ਦੇ ਵਿੱਚ ਪੂਰੀ ਫਿਰੋਜ਼ ਗਾਂਧੀ ਮਾਰਕੀਟ ਐਸੋਸੀਏਸ਼ਨ ਵੱਲੋਂ ਦੁੱਧ ਦਾ ਲੰਗਰ ਤੇ ਪੂੜੀ ਛੋਲਿਆਂ ਦਾ ਲੰਗਰ ਲਗਾਇਆ ਗਿਆ। ਜੈ ਸ਼੍ਰੀ ਰਾਮ, ਜੈ ਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।